ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੰਜਾਬ ਦੇ ਮਾਲਵਾ ਇਲਾਕੇ ਵਿੱਚ, ਜ਼ਿਲ੍ਹਾ ਬਠਿੰਡੇ ਦੇ ਵਿੱਚ ਕੱਲ੍ਹ ਦਾ ਮੌਸਮ ਖਰਾਬ ਸੀਗਾ ਤੇ ਅੱਜ ਬਾਰਿਸ਼ ਤੇ ਗੜੇ ਪੈ ਰਹੇ ਆ ਹੁਣ, ਜਿਹਨੇ ਮੌਸਮ ਦੇ ਵਿੱਚ ਬਹੁਤ ਸਾਰੀ ਕਰਵਟ ਦਿੱਤੀ ਹੈ। ਗੜੇ ਪੈ ਰਹੇ ਆ। ਮੀਂਹ ਪੈਣਾ ਫਸਲ ਲਈ ਬਹੁਤ ਵਧੀਆ ਸੀਗਾ, ਪਰ ਜਿਹੜੇ ਆ ਗੜੇ ਆ, ਇਹ ਕੁਛ ਹੱਦ ਤੱਕ ਫਸਲਾਂ ਦਾ ਨੁਕਸਾਨ ਵੀ ਕਰਨਗੇ। ਗਰਜ ਦੇ ਨਾਲ ਬਾਰਿਸ਼ ਪੈ ਰਹੀ ਹੈ। ਚਲੋ, ਜੋ ਪਰਮੇਸ਼ਰ ਨੂੰ ਭਾਉਂਦਾ ਹੈ ਉਹ ਠੀਕ ਹੈ। ਬਾਰਿਸ਼ ਦੇ ਨਾਲ ਧੂੜ ਵਗੈਰਾ ਤੋਂ ਕਾਫੀ ਰਾਹਤ ਵੀ ਮਿਲੇਗੀ ਤੇ ਜਿਹੜੇ ਗੜੇ ਹੈ, ਇਹ ਕੁਛ ਹੱਦ ਤੱਕ ਫਸਲਾਂ ਦਾ ਨੁਕਸਾਨ ਵੀ ਕਰ ਸਕਦੇ ਆ। ਤੇ ਸਾਰਿਆਂ ਦਾ ਧੰਨਵਾਦ।